ਹਾਂਜੀ ਸੋਹਣਿਓ ਜੀ, ਵੰਸ ਅਗੇਨ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੇ ਘਰੇ ਸਹਿਜ ਪਾਠ ਦਾ ਭੋਗ ਵੀ ਆ ਤੇ ਦੂਸਰਾ ਭਾਈਆ ਰਾਤ ਦਾ ਥੋੜ੍ਹਾ ਬਿਮਾਰ ਹੋਇਆ, ਪਹਿਲਾਂ ਆਪਾਂ ਉਹਨਾਂ ਨੂੰ ਦਵਾਈ ਦਵਾ ਕੇ ਲਿਆਵਾਂਗੇ ਤੇ ਉਸ ਤੋਂ ਬਾਅਦ ਜੋ ਵੀ ਅੱਗੇ ਹੋਊਗਾ, ਜੋ ਨਿੱਕੇ ਮੋਟੇ ਕਲਿੱਪ ਹੋਣਗੇ, ਵਲੌਗ ਬਣ ਜੇ ਵਲੌਗ, ਮਿਨੀ ਵਲੌਗ ਬਣ ਜੇ ਮਿਨੀ ਵਲੌਗ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਸੋ ਜੁੜੇ ਰਹਿਣਾ ਜੀ। ਬੰਦਾ ਸਵੇਰੇ ਸਵੇਰੇ ਹਸਪੀਟਲ ਲੈ ਕੇ ਆਏ ਆਂ ਰਾਤ ਦਾ ਭਾਈ ਨੂੰ। ਨਾ ਨਾ ਸਵੇਰੇ ਚੱਕਰ ਜਿਹੇ ਆਉਣ ਲੱਗ ਗਏ, ਹੁਣ ਉਲਟੀਆਂ ਜਿਹੀਆਂ ਆ ਗਈਆਂ, ਬੁਖਾਰ ਬਖੂਰ ਹੋਇਆ। ਹੋਰ ਕੋਈ ਦੁਕਾਨ ਤੇ ਖੁੱਲ੍ਹੀ ਨਹੀਂ ਸੀ, ਫਿਰ ਆਪਾਂ ਹੁਣ ਸਰਕਾਰੀ ਹਸਪੀਟਲ ਆ ਗਏ ਆਂ। ਚੈੱਕ ਕਰੋ। ਲਓ ਜੀ, ਆਪਣੇ ਮਰੀਜ਼ ਸਾਹਿਬ ਨੇ, ਦਰਸ਼ਨ ਕਰੋ। ਮਰੀਜ਼ ਤੋਂ ਆਪਾਂ ਜਾਣਕਾਰੀ ਲੈਣੀ ਆ। ਮਰੀਜ਼ ਸਾਹਿਬ, ਕੀ ਹੋ ਗਿਆ ਫਿਰ?
ਕੋਈ ਨਹੀਂ, ਬੁਖਾਰ ਹੋਇਆ।
ਬੁਖਾਰ ਹੋ ਗਿਆ ਤੇ ਉਹਨੇ ਬੁਖਾਰ ਨੇ ਕੰਮ ਵਿਗਾੜਤਾ ਹੈ। ਤੇ ਸਵੇਰੇ ਸਵੇਰੇ ਦੁਕਾਨ ਨਹੀਂ ਕੋਈ ਖੁੱਲ੍ਹੀ ਮਿਲੀ, ਫਿਰ ਇਸ ਕਰਕੇ ਗੇੜੇ ਗੂੜੇ ਦੇ ਕੇ ਸਰਕਾਰੀ ਹਸਪੀਟਲ ਦੇ ਸਾਹਮਣੇ ਦੁਕਾਨ ਖੋਲ੍ਹੀ ਸੀ। ਉਹਨੂੰ ਕਿਹਾ ਬੀਪੀ ਤੇ ਬੁਖਾਰ ਚੈੱਕ ਕਰੋ, ਕਹਿੰਦਾ ਜੀ ਅੰਦਰੋਂ ਹੀ ਕਰਾ ਲਓ ਜਾ ਕੇ, ਸਾਡੇ ਕੋਲ ਤਾਂ ਕੁਛ ਹੈ ਨਹੀਂ ਇਹੋ ਜਿਹਾ।
ਦੋ ਟੀਕੇ ਲਾਏ।
ਤੇ ਭਾਈ ਨੂੰ ਦੋ ਟੀਕੇ ਲੱਗੇ ਨੇ, ਗੱਡੀ ਰਿਚਾਰਜ ਹੋ ਗਈ ਏ। ਵੇਖੋ ਮਾਸ਼ਾਅੱਲਾ। ਕੀ ਕਹਿਣਾ ਭਾਈਆ ਫਿਰ? ਚੱਕਰ ਵੀ ਆਉਂਦੇ ਆ। ਮਹਾਰਾਜ ਪ੍ਰਕਾਸ਼ ਕਰਨ ਲੱਗੇ ਬਾਬਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ। ਵਚਨ ਕੋ ਲੋਚੈ ਸਭ ਕੋਈ, ਪੂਰੈ ਭਾਗ ਪ੍ਰਾਪਤ ਹੋਈ। ਗੁਰੂ ਰਾਮਦਾਸ ਰਾਖੋ ਸਰਣਾਈ, ਰਾਮਦਾਸ ਰਾਖੋ ਸਰਣਾਈ। ਵਾਹਿਗੁਰੂ ਜੀਓ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਭਲਾਈ, ਸੁਖ ਦੌਲਤ ਕਤਹੁ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਤੂੰ ਸਭ ਜੀਅ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ
ਜਿਸਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹੈ ਨਾਨਕ ਬਾਝੋ ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਬਿਖ ਕਟੇ ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੂਟਾ, ਤਿਨ ਕਾ ਸ਼ਬਦ ਸੱਚੈ ਸਵਾਰਿਆ। ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ, ਪਾਵੈ ਤਾਂ ਸੋ ਜਨ ਦੇ, ਜਿਸਨੂੰ ਹੋਰ ਕਿਆ ਕਰੇ ਵਿਚਾਰਿਆ। ਇਕ ਭਰਮ ਭੂਲੇ ਫਿਰੈ ਦਹਿ ਦਿਸ, ਇਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੇ। ਕਹੈ ਨਾਨਕ ਸੇ ਪਿਆਰੇ।
ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ।
ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੈ ਕਰਾਵੈ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਕਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤ ਇਹ ਬਿਧ ਜਾਤੀ। ਕਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਵਾਹਿਗੁਰੂ।
ਆਹ ਫੜੋ ਚੋਰ ਸਾਹਿਬ ਸਿੰਘ।
ਸਤਿਨਾਮ ਵਾਹਿਗੁਰੂ।
ਆ ਵੀ ਫੜੋ ਹੁਣ ਤੁਸੀਂ।
ਸਤਿਨਾਮ। ਤੁਸੀਂ ਚੌਰ ਸਾਹਿਬ ਫੜ ਲਓ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਤੇ ਚਲ ਚੱਲ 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 ਮਾਰ ਕੇ।
ਸਤਿਨਾਮ ਵਾਹਿਗੁਰੂ।
ਪਾਣੀ ਨਾ ਛਿੜਕ ਕੇ ਬੰਦ ਕਰ ਦਿਓ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ
ਵਾਹਿਗੁਰੂ। ਉੱਪਰ ਜੀ, ਉੱਪਰ, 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 ਪੌੜੀ ਤੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ ਪਿਆਰਿਓ, ਵਾਹਿਗੁਰੂ। ਇੱਕ ਮਿੰਟ ਜੀ, ਇੱਕ ਸੈਕਿੰਡ। ਇੱਥੇ ਰੁਕੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ।
ਰਾਮਦਾਸ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਦੀਦਾਰ ਹੋ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਨਿਮਾਣਿਆਂ ਦੇ ਮਾਣ ਧੰਨ ਗੁਰੂ ਗ੍ਰੰਥ ਸਾਹਿਬ। ਪਰਿਵਾਰ ਦੇ ਬੱਚਿਆਂ ਦੇ ਕਾਰਜ ਸਵਾਰੇ ਨੇ, ਨਿੱਘੇ ਸਥਾਨ ਤੇ ਪਹੁੰਚੇ ਹੋ। ਆਪ ਜੀ ਨੂੰ ਆਰਾਮ ਕਰੋ, ਰਸਤੇ ਦੇ ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰੋ। ਬੱਚਿਆਂ ਨੂੰ, ਸੰਗਤਾਂ ਨੂੰ, ਸੇਵਾਦਾਰਾਂ ਨੂੰ ਛੁੱਟੀਆਂ ਬਖਸ਼ੋ। ਹੋਈਆਂ ਗਲਤੀਆਂ ਦੀਆਂ ਭੁੱਲਾਂ ਕਰਨੀਆਂ, ਆਰਾਮ ਕਰੋ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ
ਭਲਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਮਹਾਰਾਜ ਸੱਚਖੰਡ ਪਹੁੰਚ ਗਏ ਨੇ ਤੇ ਇਹਦੇ ਨਾਲ ਨਾਲ ਹੀ ਆਪਾਂ ਅੱਜ ਦੇ ਵਲੌਗ ਦਾ ਅੰਤ ਕਰਦੇ ਹਾਂ। ਸੋ ਗੁਰੂ ਮਹਾਰਾਜ ਕਿਰਪਾ ਕਰਨ ਫੇਰ ਤੋਂ। ਤੇ ਆਪਣੇ ਭਾਜੀ ਨੇ ਪਿੱਛੇ ਕੈਮਰਾਮੈਨ ਦੀ ਸੇਵਾ ਇਹ ਨਿਭਾ ਰਹੇ ਸੀ, ਸੋ thanks ਲੋਟ ਇਹਨਾਂ ਦਾ ਵੀ। ਚੰਗਾ ਜੀ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ।